ਜੇਕਰ ਤੁਸੀਂ ਵੀ ਆਪਣੇ ਭਰੋਸੇ ਤੇ ਆਪਣੀਆਂ ਜਨਾਨੀਆਂ ਨੂੰ ਘਰ ਦੇ ਵਿੱਚ ਛੱਡ ਕੇ ਜਾਂਦੇ ਹੋ ਕੰਮ ਤੇ ਤਾਂ ਆਹ ਖਬਰ ਦੇ ਕੇ ਤੁਸੀਂ ਆਪਣੀਆਂ ਜਨਾਨੀਆਂ ਨੂੰ ਕਦੇ ਵੀ ਘਰ ਦੇ ਵਿੱਚ ਇਕੱਲਾ ਛੱਡ ਕੇ ਨਹੀਂ ਜਾਉਂਗੇ ਕਿਉਂਕਿ ਮਲੋੜ ਦੇ ਵਿੱਚ ਜਦੋਂ ਘਰ ਵਾਲਾ ਕੰਮ ਤੇ ਚਲਾ ਗਿਆ ਤਾਂ ਪਿੱਛੋਂ ਘਰ ਦੇ ਵਿੱਚ ਇਕੱਲੀ ਘਰਵਾਲੀ ਬੈਠਦੀ ਪਈ ਸੀ ਤਾਂ ਕੁਝ ਬੰਦੇ ਇਸ ਦਾ ਫਾਇਦਾ ਚੁੱਕ ਕੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਮਹਿਲਾ ਨਾਲ ਉਹ ਕੁਝ ਕਰਦੇ ਨੇ ਜੋ ਕਦੇ ਉਸ ਨੇ ਸੋਚਿਆ ਵੀ ਨਹੀਂ ਸੀ ਜਾਣਕਾਰੀ ਦਿੰਦਿਆਂ ਨਰੇਸ਼ ਕੁਮਾਰ ਨੇ ਦੱਸਿਆ ਕਿ ਅਣਪਛਾਤੇ ਵਿਅਕਤੀਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਨਗਦੀ ਅਤੇ ਸਮਾਨ ਚੋਰੀ ਕਰ ਰਿਆ ਅਤੇ ਘਰ ਦੇ ਵਿੱਚ ਮਾਲਕੀ ਨੂੰ ਸੁਨੀਤਾ ਰਾਣੀ ਦੇ ਉੱਤੇ ਰਾਡ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਕੀ ਨਾਮ ਹੈ ਤੇ ਕੀ ਘਟਨਾ ਹੋਈ ਹੈ ਜੀ? ਨਰੇਸ਼ ਜੱਗਾ ਹੀ ਮੇਰਾ ਨਾਮ। ਮੇਰੇ ਘਰੇ ਵਾਰਦਾਤ ਹੋਈ ਅੱਜ ਦੁਪਹਿਰ 2:00 ਤੋਂ 2:30 ਵਜੇ। 2:00 ਤੋਂ 2:30 ਵਜੇ ਦਾ ਟਾਈਮ ਸੀ। ਗੇਟ ਦੇ ਅੰਦਰ ਦਾਖਲ ਹੋਇਆ ਰਾਡ ਹੰਦੇ ਹੱਥੇ ਵੀ ਉਹਨੇ ਰਾਡ ਮਾਰ ਕੇ ਮੇਰੇ ਮਿਸੀ ਨੂੰ ਉਸ਼ਕਾਰਤਾ ਤੇ ਪੈਸੇ ਅੰਦਰੋਂ ਤਿੰਨ ਦਰਾਜਾਂ ਨੂੰ ਕੱਢ ਕੇ ਲੈ ਗਿਆ 6.5 ਲੱਖ ਰੁਪਇਆ ਤੇ ਨਾਲ ਤਿੰਨ 골ਡ ਜਿਹਦੇ ਵਿੱਚ ਐਨ ਇੱਕ ਲੇਡੀ ਸ਼ਾਪ ਐ ਤੇ ਦੋ ਟੋਪ ਸਕੇ ਆ ਕੋਈ ਫੜਿਆ ਵੀ ਗਿਆ ਮੈਂ ਇੱਕ ਫੜਿਆ ਗਿਆ ਜੀ ਤੇ ਪਿੱਛੋਂ ਪਿੱਛੋਂ ਭੱਜ ਗਿਆ ਉਹੀ ਫੜਿਆ ਗਿਆ ਬੰਦਾ ਬੇਦੀ ਹੈਗਾ ਵਕੀਲ ਹੁੰਦੇ ਗਡਾਉਨ ਦੇ ਵਿੱਚੋਂ ਛਾਲ ਮਾਰੀ ਤੇ ਉਹ ਤੋ ਜਾ ਕੇ ਫੜਿਆ ਗਿਆ ਕੀ ਮੰਗ ਕੀ ਕਰ ਰਹੇ ਹੋ ਤੁਸੀਂ ਮਾਨੂੰ ਸਾਨੂੰ ਇਨਸਾਫ ਚਾਹੀਦਾ ਈ ਉਧਰ ਪਾਸ ਪਤੇ ਸ਼ਹਿਰ ਵਾਸੀਆਂ ਨੇ ਇਸ ਘਟਨਾ ਦੀ ਨਿੰਦਿਆ ਕਰਦਿਆਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਂਜੀ ਪ੍ਰਧਾਨ ਜੀ ਕੀ ਕਹਿਣਾ ਚਾਹੁੰਦਾ? ਸਾਡੇ ਸ਼ਹਿਰ ਦੀ ਬਹੁਤ ਮੰਦਭਾਗੀ ਘਟਨਾ ਸਾਡਾ ਸ਼ਹਿਰ ਵਪਾਰੀਆਂ ਦਾ ਸ਼ਹਿਰ ਹੈ ਜਿਹੜੇ ਕਿ ਸਾਡੇ ਸਾਰੇ ਦੁਕਾਨ ਦਾ ਘਰਾਂ ਚੋਂ ਉੱਠ ਕੇ ਸਵੇਰੇ 9-10 ਦੁਕਾਨਾਂ ਤੇ ਆ ਜਾਂਦੇ ਆਂ ਅਸੀਂ ਅੱਜ ਦੁਪਹਿਰੇ ਜੋ ਮੰਦਭਾਗੀ ਘਟਨਾ ਜੱਗਾ ਪਰਿਵਾਰ ਦੇ ਵਿੱਚ ਵਾਪਰੀ ਹੈ ਉਹਨਾਂ ਨੇ ਲੇਡੀਜ਼ ਘਰ ਦੇ ਵਿੱਚ ਜੋ ਆਪਦੇ ਮਰਦੇ ਨੇਤੀ ਹੋਈ ਸੀ ਫਰਾਰ ਮਾਰ ਕੇ ਜੋ ਨਕਦੀ ਪਈ ਸੀ ਔਰ ਸੋਨਾ ਪਿਆ ਸੀਗਾ ਉਹ ਲੈ ਕੇ ਤਿੰਨ ਬੰਦੇ ਵੜੇ ਸੀਗੇ ਦੌੜ ਗਏ ਨੇ ਉਹਦੇ ਵਿੱਚੋਂ ਮhalla ਨਿਵਾਸੀਆਂ ਨੇ ਜੋਰ ਪਾ ਕੇ ਇੱਕ ਜੋ ਨੂੰ ਪਕੜ ਲਿਆ ਹੈ ਦੂਜੇ ਭੱਜੇ ਚ ਕਾਮਯਾਬ ਹੋ ਗਏ ਅਸੀਂ ਪੁਲਿਸ ਨੂੰ ਐਸਐਸਓ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਸਾਰੇ ਸ਼ਹਿਰ ਨਿਵਾਸੀਆਂ ਨੇ ਨਿਗਾਹ ਕਰਵਾ ਦਿੱਤੀ ਹੈ ਉਹਨਾਂ ਨੇ ਸਾਨੂੰ ਵਾਦਾ ਕੀਤਾ ਹੈ ਅਜੀ ਬਹੁਤ ਜਲਦੀ ਫੜ ਕੇ ਉਹਨਾਂ ਚੋਰਾਂ ਨੂੰ ਤੁਹਾਡੀ ਜੋ ਨਗਦੀ ਹੈ ਉਹ ਤਾਂ ਅੱਠਿਆ ਦੱਦ ਕਰਕੇ ਵਾਪਸ ਦਵਾਵਾ ਅੱਜ ਮਲੋੜ ਸ਼ਹਿਰ ਦੇ ਵਿੱਚ ਡੀਏਵੀ ਸਕੂਲ ਵਾਲੀ ਗਲੀ ਦੇ ਵਿੱਚ ਜੋ ਕਿ ਜੱਗਾ ਪਰਿਵਾਰ ਰਹਿੰਦਾ ਹੈ ਉਹ ਗਲੀ ਪੂਰੀ ਮੈਂ ਕਹਿੰਨਾ ਪੂਰਾ ਰੈਸ਼ੀ ਏਰੀਆ ਹੈ ਕੋਈ ਵੀ ਐਸੀ ਕੋਈ ਪਲਾਟ ਨਹੀਂ ਪਿਆ ਖਾਲੀ ਕੋਈ ਕੁਸ਼ ਨਹੀਂ ਨਾਲ ਇੱਕ ਪਾਸੇ ਡੀਏਵੀ ਸਕੂਲ ਲੱਗਦਾ ਹੈ ਇੱਕ ਪਾਸੇ ਜੋ ਹੈ ਰੈਸ਼ੀ ਕਲੋਨੀ ਹੈ ਬਹੁਤ ਵਧੀਆ ਵੀਆਈਪੀ ਕਲੋਨੀ ਹੈ ਸਾਰੀ ਅੱਜ ਇਹਨਾਂ ਦੇ ਘਰੇ ਜੋ ਦਿਨ ਦਿਹਾੜੇ ਡਾਕਾ ਪਿਆ ਹੈ ਲੇਡੀਆਂ ਨੂੰ ਗੰਬੀਰ ਚਖਮੀ ਕਰਕੇ ਔਰ ਲੁੱਟਖੋ ਸੁਰਨਾ ਨੋ ਜੋ ਵੀ ਨਗਦੀ ਹੈ ਜੋ ਮਾਨਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਬਹੁਤ ਮੰਦਭਾਗੀ ਘਟਨਾ ਹੈ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਚੋਰਾ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਰਿਕਵਰੀ ਕੀਤੀ ਜਾਵੇ ਔਰ ਮਾਲਕਾਂ ਨੂੰ ਦਵਾਈ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਚ ਸ਼ਹਿਰ ਦੇ ਹਾਲਾਤ ਗੰਭੀਰ ਨਾ ਹੋ ਜਾਣ ਸ਼ਹਿਰ ਬੰਦ ਹੀ ਨਾ ਵਤਨ ਆ ਜੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਅਕਿ ਵੀ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਦੇਖਿਆ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧੀਆਂ ਜਾ ਰਹੀ ਨੇ ਤੇ ਹੁਣ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਵੀ ਸੁਰੱਖਿਤ ਨਹੀਂ ਜਾਪਦੇ ਹਕੀਕਤ ਟੀਵੀ ਪੰਜਾਬੀ ਲਈ ਗਿੱਦੜਵਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ